PB Canada update ਦੇਖ ਰਹੇ ਸਾਰੇ ਪੰਜਾਬੀਆਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਲਈ ਚਾਰ ਨਵੇਂ ਬਦਲਾਵ। ਪਹਿਲੇ ਬਦਲਾਵ ਦੀ ਗੱਲ ਕੀਤੀ ਜਾਵੇ ਤਾਂ LMIA ਵਰਕ ਪਰਮਿਟ ਲਈ ਮਿਨੀਮਮ ਵੇਜ ਵਿੱਚ ਵਾਧਾ। ਕੈਨੇਡਾ ਵਿੱਚ LMIA ਵਰਕ ਪਰਮਿਟ ਲੈਣਾ ਹੁਣ ਹੋਰ ਮੁਸ਼ਕਲ ਹੋ ਜਾਵੇਗਾ, ਕਿਉਂਕਿ ਇਮੀਗ੍ਰੇਸ਼ਨ ਵਿਭਾਗ ਨੇ ਘੱਟੋ ਘੱਟ ਤਨਖਾਹ ਮਿਨੀਮਮ ਵੇਜ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਨਵੀਆਂ ਦਰਾਂ ਇਸ ਤਰ੍ਹਾਂ ਦਿਖਾਈਆਂ ਗਈਆਂ ਹਨ, ਜੋ ਕਿ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਓਂਟਾਰੀਓ ਦੇ ਵਿੱਚ $34 ਤੋਂ ਲੈ ਕੇ $36 ਪ੍ਰਤੀ ਘੰਟਾ, ਕਿਊਬਿਕ ਦੇ ਵਿੱਚ $32 ਤੋਂ ਲੈ ਕੇ $34 ਪ੍ਰਤੀ ਘੰਟਾ, ਪ੍ਰਿੰਸ ਐਡਵਰਡ ਆਈਲੈਂਡ $28 ਤੋਂ ਲੈ ਕੇ $30 ਪ੍ਰਤੀ ਘੰਟਾ। ਇਸ ਬਦਲਾਅ ਕਾਰਨ LMIA ਵਰਕ ਪਰਮਿਟ ਲੈਣਾ ਹੋਰ ਵੀ ਮੁਸ਼ਕਲ ਹੋ ਜਾਵੇਗਾ। ਦੂਜੇ ਵੱਡੇ ਬਦਲਾਅ ਦੀ ਗੱਲ ਕੀਤੀ ਜਾਵੇ ਤਾਂ ਸਕਿਲਡ ਵਰਕਰਾਂ ਲਈ ਨਵਾਂ ਪ੍ਰੋਗਰਾਮ। LMIA ਵਰਕ ਪਰਮਿਟ ਤੇ ਰੋਕ ਲਾਉਣ ਦੇ ਨਾਲ ਨਾਲ ਕੈਨੇਡਾ ਇਮੀਗ੍ਰੇਸ਼ਨ ਨੇ Economic Mobility Pathway Pilot Program ਨਾਂ ਦਾ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਪ੍ਰੋਗਰਾਮ ਦੇ ਤਹਿਤ ਸਿਹਤ ਸੰਭਾਲ, ਹੈਲਥ ਕੇਅਰ ਅਤੇ ਟ੍ਰੇਡ ਨਾਲ ਸੰਬੰਧਿਤ ਸਕਿਲਡ ਵਰਕਰਾਂ ਨੂੰ ਵੀਜ਼ੇ ਅਤੇ PR ਦਿੱਤੀ ਜਾਵੇਗੀ। ਇਹ ਪ੍ਰੋਗਰਾਮ ਅਗਸਤ ਦੇ ਅੰਤ ਤੱਕ ਸ਼ੁਰੂ ਹੋ ਜਾਵੇਗਾ, ਜਿਸ ਨਾਲ ਇਹਨਾਂ ਵਰਕਰਾਂ ਲਈ ਕੈਨੇਡਾ ਵਿੱਚ PR ਲੈਣਾ ਆਸਾਨ ਹੋ ਜਾਵੇਗਾ। ਤੀਜੇ ਬਦਲਾਅ ਦੀ ਗੱਲ ਕੀਤੀ ਜਾਵੇ ਤਾਂ PR ਦੀ ਗਿਣਤੀ ਵਿੱਚ ਵਾਧਾ। ਪਹਿਲਾਂ ਇਹ ਐਲਾਨ ਕੀਤਾ ਗਿਆ ਸੀ ਕਿ ਕੈਨੇਡਾ ਇਮੀਗ੍ਰੇਸ਼ਨ ਵਿੱਚ PR ਦੀ ਗਿਣਤੀ ਲਗਭਗ 4 ਲੱਖ ਜਾਂ ਇਸ ਤੋਂ ਘੱਟ ਹੋਵੇਗੀ, ਪਰ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਕਿਹਾ ਹੈ ਕਿ ਦੇਸ਼ ਦੀ ਜਿੰਨੀ ਆਬਾਦੀ ਹੋਵੇਗੀ, ਉਸ ਦਾ 1% ਹਿੱਸਾ PR ਦਿੱਤੀ ਜਾਵੇਗੀ। ਕਿਉਂਕਿ ਕੈਨੇਡਾ ਦੀ ਆਬਾਦੀ ਲਗਭਗ 4.5 ਕਰੋੜ ਹੈ, ਇਸ ਦੇ ਲਗਭਗ 4.5 ਲੱਖ ਲੋਕਾਂ ਨੂੰ ਹੀ PR ਮਿਲੇਗੀ। ਜੇਕਰ ਆਬਾਦੀ ਵੱਧਦੀ ਹੈ ਤਾਂ PR ਦੇ ਅੰਕੜੇ ਵੀ ਵਧਾਏ ਜਾ ਸਕਦੇ ਹਨ, ਜੋ ਕਿ ਪੰਜਾਬੀਆਂ ਲਈ ਇੱਕ ਖੁਸ਼ਖਬਰੀ ਹੈ। ਚੌਥੇ ਵੱਡੇ ਬਦਲਾਅ ਦੀ ਗੱਲ ਕੀਤੀ ਜਾਵੇ ਤਾਂ ਸਕੇ ਭੈਣ ਭਰਾ ਲਈ ਨਵਾਂ 90 ਦਿਨਾਂ ਦਾ ਟੂਰਿਸਟ ਵੀਜ਼ਾ। ਕੈਨੇਡਾ ਇਮੀਗ੍ਰੇਸ਼ਨ ਨੇ ਇੱਕ ਨਵਾਂ 90 ਦਿਨਾਂ ਦਾ ਟੂਰਿਸਟ ਵੀਜ਼ਾ ਖੋਲ੍ਹਣ ਦਾ ਐਲਾਨ ਕੀਤਾ ਹੈ। ਇਸ ਵੀਜ਼ੇ ਲਈ ਜੇਕਰ ਤੁਹਾਡੇ ਸਕੇ ਭੈਣ ਭਰਾ ਕੈਨੇਡਾ ਵਿੱਚ ਪੱਕੇ ਨਿਵਾਸੀ ਹਨ, ਤਾਂ ਉਹ ਤੁਹਾਨੂੰ ਸਪਾਂਸਰ ਕਰ ਸਕਦੇ ਹਨ। ਇਸ ਵੀਜ਼ੇ ਦੀ ਸਫਲਤਾ ਰੇਟ ਕਾਫੀ ਉੱਚਾ ਹੋਵੇਗਾ। ਇਸ ਨਾਲ ਤੁਸੀਂ ਆਸਾਨੀ ਨਾਲ ਵੀਜ਼ਾ ਲੈ ਕੇ ਕੈਨੇਡਾ ਜਾ ਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਸਕਦੇ ਹੋ। ਇਸ ਵੀਜ਼ੇ ਦੇ ਤਹਿਤ ਤੁਹਾਨੂੰ 90 ਦਿਨਾਂ ਦੇ ਅੰਦਰ ਵਾਪਸ ਆਉਣਾ ਪਵੇਗਾ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ। ਜਿਵੇਂ ਹੀ ਕੋਈ ਹੋਰ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।